ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਣੀ ਵਿਜ਼ਿਟ ਹੈਗੀ ਆ ਪਿੰਡ ਖਿੱਦੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਤੇ ਇਹਨਾਂ ਵੀਰੋ ਪਹਿਲੇ ਵੀਡੀਓ ਬਣਾਉਣ ਲੱਗੇ ਜੀ ਆਪਾਂ, ਵਪਾਰ ਦਾ ਕੰਮ ਕਰਦੇ ਬਾਈ ਹੋਣੀ। ਤੇ ਅੱਜ ਵੀ ਇਹਨਾਂ ਕੋਲ ਤਿੰਨ ਚਾਰ ਤਰ੍ਹਾਂ ਬਾਬਾ ਜੀ ਸੇਲ ਆ। ਤੇ ਆਓ ਹੁਣ ਬਾਈ ਜੀ ਨੇ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਵੱਲੋਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰਦੇ ਕਰੋ। ਚਲੋ ਗਾਂਹ ਵੀ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਬਾਈ ਜੀ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ।
ਚਲੋ ਵਪਾਰ ਕਰਦੇ ਬਾਈ ਜੀ?
ਹਾਂਜੀ ਭਾਜੀ, ਵਪਾਰ ਕਰਦੇ ਹਾਂ।
ਬਹੁਤ ਟਾਈਮ ਹੋ ਗਿਆ ਕਰਦੇ ਨੂੰ?
ਹਾਂਜੀ ਭਾਜੀ, 2011 ਤੋਂ ਕਰ ਰਹੇ ਹਾਂ।
ਬਹੁਤ ਟਾਈਮ ਹੋ ਗਿਆ ਫਿਰ ਤਾਂ ਨਾ।
ਹਾਂਜੀ, ਕਾਫੀ ਟਾਈਮ ਹੋ ਗਿਆ ਭਾਜੀ।
ਠੀਕ ਹੈ। ਮੱਝਾਂ ਲੈ ਕੇ ਗਾਵਾਂ ਵੀ?
ਗਾਂ ਵੀ ਭਾਈ ਚੰਗੀ ਗਾਂ ਲਈਦੀ ਆ ਤੇ ਬਾਕੀ ਮੱਝ ਜ਼ਿਆਦੀ ਲਈਦੀ ਆ।
ਹਾਂਜੀ, ਮੱਝਾਂ ਨਾਲ ਪਤਾ ਲੱਗੀ ਜਾਂਦੇ ਚੰਗੇ ਲੈ ਕੇ ਆਉਂਦੇ ਸੀ।
ਹਾਂਜੀ ਹਾਂਜੀ।
ਚਲੋ ਕਿੰਨੇ ਤਿੰਨ ਆ ਜੀ ਅੱਜ?
ਹਾਂਜੀ ਭਾਈ, ਪੰਜ ਮਹੀਆਂ ਸੀ, ਦੋ ਦੋ ਸੇਲ ਹੋ ਗਈਆਂ।
ਅੱਛਾ ਠੀਕ ਆ, ਹੁਣ ਕਿੰਨੇ ਆ ਜੀ?
ਹਾਂਜੀ ਹਾਂਜੀ, ਤਿੰਨ ਰਹਿ ਗਈਆਂ ਭਾਜੀ।
ਤਿੰਨ ਰਹਿ ਗਈਆਂ। ਚਲੋ ਨਾਮ ਤੇ ਐਡਰੈਸ ਬੋਲੋ ਆਪਣਾ।
ਮੇਰਾ ਨਾਮ ਭਾਜੀ ਕਸ਼ਮੀਰ ਸਿੰਘ, ਪਿੰਡ ਖਿੱਦੋਵਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਠੀਕ ਆ। ਇਹ ਕਿਹੜੇ ਰੋਡ ਤੇ ਰਹਿ ਗਿਆ ਪਿੰਡ ਜੀ ਆਪਣਾ?
ਇਹ ਭਾਜੀ ਆਪਣਾ ਮਹਿਤਾ ਰੋਡ, ਅੰਮ੍ਰਿਤਸਰ।
ਮਹਿਤਾ ਰੋਡ, ਖਜਾਲੇ ਕੋਲ ਨਾ।
ਹਾਂਜੀ। ਹਾਂਜੀ, ਖਜਾਲੇ ਤੋਂ ਮੇਨ ਅੱਡਾ ਖਜਾਲਾ।
ਚਲੋ ਨੰਬਰ ਬੋਲੋ ਜੀ ਆਪਣਾ।
84376 21796।
ਹਾਂਜੀ, ਇੱਕ ਵਾਰੀ ਫਿਰ ਬੋਲੋ ਜੀ।
84376 21796।
ਚਲੋ ਦੱਸੋ ਜੀ, ਗੱਭਣ ਹੈ ਜੀ?
ਹਾਂਜੀ, ਗੱਭਣ ਹੈ ਭਾਈ ਮੈਂ।
ਠੀਕ ਆ। ਤੇ ਕਿੰਨਾ ਟਾਈਮ ਲੈਂਦੀ ਜੀ ਇਹ?
ਇਹਨੇ ਭਾਜੀ ਹਲੇ ਇੱਕ ਹਫ਼ਤਾ ਲੈ ਜਾਣਾ ਮੈਨੂੰ।
ਇੱਕ ਹਫ਼ਤਾ ਜੀ। ਤੇ ਬਾਈ ਜੀ ਕਿੰਨੇ ਦੁੱਧ ਕਰੂਗੀ ਤੁਹਾਡੇ ਸਾਹਮਣੇ?
ਹਾਂਜੀ। ਇਹ ਦੁੱਧ ਦਾ ਭਾਜੀ ਰਿਕਾਰਡ ਇਹਦਾ 16 ਲੀਟਰ ਦਾ ਜੀ।
16 ਕਿਲੋ ਦਾ। ਠੀਕ, ਖੋਲੀ ਫਿਰ ਜੀ।
ਹਾਂਜੀ, 16 ਕਿਲੋ। ਹਾਂਜੀ ਭਾਜੀ,
ਚਲੋ ਖੋਲੋ। ਲਓ ਜੀ ਦੇਖੋ ਵੱਡੀ ਮੱਝ ਆ, ਭਾਰੀ ਹੈ ਪੂਰੀ ਆ, ਚੈੱਕ ਕਰੋ ਕਰਾਂ ਦੀ। ਦੇਖੋ ਸਹੀ ਟਾਈਮ ਕਿੰਨਾ ਲੈ ਜੂ ਜੀ?
ਸਹੀ ਟਾਈਮ ਭਾਜੀ ਇੱਕ ਹਫ਼ਤਾ ਖੜੂਗੀ ਪੱਕਾ।
ਹਾਂਜੀ ਹਾਂਜੀ, ਇੱਕ ਹਫ਼ਤਾ ਲਓ ਹਨਾ।
ਹਾਂਜੀ,
ਤੋਰੋ ਤੋਰੋ, ਐ ਓਕੇ ਬਿਲਕੁਲ। ਜੇ ਕੋਈ ਨੁਕਸਾਨ ਦਾ ਦੱਸ ਦੇ ਹੈ।
ਕੋਈ
ਠੀਕ ਆ। ਲਓ ਜੀ ਆ ਦੇਖੋ ਭਾਰੀ ਮੈਂ ਜੀ। ਆ ਜਾਓ ਆ ਜਾਓ ਆ ਜਾਓ। ਮੂੰਹ ਮਾਰ ਖਾਊਗਾ। ਚੰਗੀ ਭਲੀ ਹੋਈ ਮੱਝ ਜੀ। ਇਹ ਆਪਣੇ ਲਾਗੇ ਲਈ ਆ?
ਹਾਂਜੀ ਹਾਂਜੀ ਭਾਜੀ, ਆਪਣੇ ਲੱਗ।
ਬਸ ਠੀਕ ਆ, ਲੈ ਲੈ ਚਲੋ ਉੱਥੇ। ਅਬ ਰਿੰਗ ਬੰਦ ਕਰ ਲੈ ਫੋਨ। ਹਾਂਜੀ ਜੈ ਜੀ,
ਹਾਂਜੀ ਭਾਜੀ, ਜੇ ਆਈ ਭਾਜੀ ਇਹਦਾ ਮੁੱਲ ਕਰਦੇ 1.15, 1.12 ਹੀ ਦੇ ਦਾਂਗੇ।
ਇੱਕ ਵਾਰ ਹੋ ਜੂਗਾ ਹੁਣ ਮਾਨਤਾਨ।
ਹਾਂਜੀ ਹਾਂਜੀ, ਮਾਰ ਵਰਤਾਨ ਹੋ ਜਾਊਗਾ ਭਾਜੀ, 1.10 ਦੀ ਹੋ ਜਾਊਗੀ।
ਚਲੋ ਠੀਕ ਆ, ਆ ਜਾਓ ਇੱਧਰ।
ਹਾਂਜੀ।
ਇਹ ਜੀ
ਇਹ ਭਾਜੀ ਮੈਂ ਅੱਜ ਸਵੇਰੇ ਸੂਈ ਆ ਜੀ, ਕੱਟਾ ਆਇਆ ਭਾਜੀ।
ਕੱਟੀ ਆ ਗਈ, ਕੱਟਾ ਆ ਗਈ।
ਹਾਂਜੀ, ਆਹ ਸਵੇਰੇ ਸੂਈ।
ਥਾਣੀ ਬੜਾ ਜ਼ਬਰਦਸਤ ਲੱਗਾ ਆ।
ਹਾਂਜੀ,
ਪੂੰਛ ਚੱਕੋ ਮਾੜੀ ਜੀ, ਦੇਖੋ ਹੁਣ ਵੇਖੋ ਮਾੜਾ।
ਬਾਕੀ ਸੀਲ ਠੰਡੀ ਹੈ ਭਾਈ।
ਬਸ ਠੀਕ ਆ।
ਹਾਂਜੀ।
ਕਿੰਨਾ ਕਰੂ ਦੁੱਧ ਬਾਜੀ ਫਿਰ ਇਹ?
ਇਹ ਦੁੱਧ ਦਾ ਭਾਜੀ ਰਿਕਾਰਡ ਇਹਦਾ ਜੀ 13 ਕਿਲੋ ਦਾ ਰਿਕਾਰਡ ਹੈ ਜੀ, 12 13।
13 ਕਿਲੋ।
ਹਾਂਜੀ।
ਸੁਬਾਹ ਫਿਰ ਕਿੰਨਾ ਕੱਢਿਆ?
ਸੁਬਾਹ ਭਾਜੀ ਅਸੀਂ ਕੱਢਿਆ ਜੇ ਬੌਲਾ ਇਹਦਾ 4 ਲੀਟਰ।
ਖੋਲੋ ਇਹ ਵੀ।
ਹਾਂਜੀ।
ਤੇ ਤੁਹਾਡਾ ਸਾਰਾ ਕਿੰਨਾ ਕਰ ਜੂ ਫਿਰ ਜੀ ਤੁਹਾਡਾ ਆਈਡੀਆ?
ਬਾਕੀ
ਹੈ ਬਾਈ ਜੀ?
ਹਾਂਜੀ ਭਾਈ।
ਕਿੰਨਾ ਕਰੀ ਤੁਹਾਡਾ ਸਾਨੂੰ?
ਮੇਰੇ ਹੁਣ ਭਾਜੀ ਇਹ ਕਰ ਜੂਗੀ 12 ਤੋਂ 13 ਲੀਟਰ ਦੁੱਧ।
12 ਤੋਂ ਲੀਟਰ।
ਹਾਂਜੀ।
ਤੋਰੋ ਜੀ। ਲਓ ਜੀ, ਦੇਖੋ ਮੈਂਹ ਚੰਗੀ ਹੈ, ਬਾਕੀ ਜਿਹੜਾ ਥਣ ਲੱਗਾ ਬਾਹਲਾ ਬਾਹਲਾ ਹੱਥ ਦਾ ਥਣ ਲੱਗਾ। ਦੇਖੋ ਲੰਮੀ ਲੰਮੀ ਤੋਰੋ ਜੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਬਸ ਫੜ ਲਓ, ਕੋਈ ਨਹੀਂ, ਲੈ ਜਾਓ। ਬਸ ਠੀਕ ਆ। ਹਾਂਜੀ, ਬੋਲੋ ਭਾਜੀ।
ਭਾਜੀ ਇਹਦਾ ਮੁੱਲ ਤੇ ਕਰਦੇ 95,000 ਰੁਪਇਆ, 90 ਦੀ ਦੇ ਦਾਂਗੇ।
ਹਾਂਜੀ, 90,000 ਦੀ।
ਹਾਂਜੀ।
ਕਿੰਨਾ ਮਾਨ ਦਾ ਹੋਰ?
ਮਾਨਤਾਨ ਭਾਈ 2000 ਰੁਪਇਆ ਮਾਨਤਾਨ ਹੋ ਜੂਗਾ।
88,000 ਦੀ।
ਹਾਂਜੀ, 88,000 ਦੀ। ਹਾਂਜੀ।
ਆ ਜਾਓ ਫਿਰ ਇੱਧਰ। ਇਹ ਵੀ ਸੂਈ ਆ?
ਹਾਂਜੀ, ਇਹ ਵੀ ਭਾਈ ਸੂਈ ਹੈ।
ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਭਾਈ ਸੂਈ ਨੂੰ ਹੋ ਗਏ ਅੱਜ ਤੋਂ 6 ਦਿਨ ਹੋ ਗਏ ਜੀ।
ਅੱਛਾ, ਠੀਕ ਆ।
ਹਾਂਜੀ।
ਦੁੱਧ ਕਿੰਨਾ ਸਹੀ?
ਇਹਦਾ ਬੋਲਾ ਭਾਜੀ ਹੈਗਾ ਜੇ ਪੱਕਾ ਜਿਹੜਾ ਬੋਲਾ 7 ਕਿਲੋ ਜੇ, ਪਹਿਲਣ ਝੋਟੀ ਜੇ।
ਦੁੱਧ ਹੀ ਲਾਈਏ ਇੰਨਾ ਹੈਗਾ ਨਾ?
ਹਾਂਜੀ ਹਾਂਜੀ, ਪੱਕਾ 7 ਕਿਲੋ ਹੋਰ।
ਖੋਲੋ ਇਹ ਵੀ, ਇਹ ਵੀ ਖੋਲੋ। ਕੱਟਾ ਕੱਟੀ?
ਕੱਟਾ ਜੇ ਭਾਜੀ।
ਇਹ ਵੀ ਖੋਲੋ।
ਪਹਿਲਾਂ ਝੋਟੀ ਆ, ਬੱਚੇ ਤੋਂ ਥੋੜਾ ਆਊਟ ਕਰਦੀ ਜ਼ਿਆਦਾ।
ਅੱਛਾ, ਬੱਚੇ ਟੀਕਾ ਲਾਣੇ ਫਿਰ?
ਹਾਂਜੀ ਹਾਂਜੀ, ਠੀਕ ਆ ਜੀ, ਪਸਮ ਦੀ ਬੱਚੇ ਦੇ ਉਹਦਾ ਆਊਟ ਕਰਦੀ।
ਠੀਕ ਆ, ਤੋਰੋ। ਮੈਂ ਬਾਹਲੀ ਗਰਮੈਸ਼ ਆ ਗਈ, ਬਾਹਲੀ ਗਰਮੈਸ਼ ਲੱਗ ਗਈ ਨਾ। ਹਾਂ, ਆ ਜਾਓ ਜੀ, ਆ ਜਾਓ, ਆ ਜਾਓ। ਚੁਆਈ ਚੁਈ ਐ ਵਧੀਆ ਪੋਲੀ?
ਚਵਾਈ ਭਾਈ ਓਕੇ ਪੋਲੀ।
ਠੀਕ ਆ, ਲਿਆਓ।
ਹਾਂਜੀ, ਕੋਈ ਭੂਰ ਨਹੀਂ, ਕੋਈ ਸੱਟਾ ਨਹੀਂ।
ਬਸ ਲਾਸਟ ਪੀਸ ਹੀ ਆ।
ਹਾਂਜੀ, ਲਾਸਟ ਪੀਸ।
ਚਲੋ ਬੋਲੋ ਬਾਈ ਜੀ ਫਿਰ ਇਹਦੀ ਕੀਮਤ।
ਉੱਥੇ ਆ।
ਹਾਂਜੀ,
ਇਹ ਵੀ ਭਾਜੀ 90,000 ਰੁਪਇਆ ਕੇ ਮੁੱਲ ਆ।
ਜੈ ਜੀ। ਕਰ ਦੂ ਹੋਰ ਮਾਨਤਾਨ?
ਹਾਂਜੀ, ਮਾਨਤਾਨ ਹੋਊਗਾ ਭਾਈ।
ਕਿੰਨਾ?
86,000 ਦੀ ਮੈਂ ਦੇ ਦੂੰ।
ਚਲੋ ਬਸ ਤਿੰਨੇ ਪਸ਼ੂ ਜੀ।
ਹਾਂਜੀ, ਤਿੰਨ ਭਾਜੀ।
ਦੇਖੋ ਜੀ, ਤਿੰਨ ਪਸ਼ੂ ਬਾਈਆਂ ਕੋਲ ਜੀ, ਪਰ ਚੁਆਈ ਕਰਕੇ, ਚੈੱਕ ਕਰਕੇ, ਪਾਸ ਕਰਕੇ, ਹਨਾ ਜੀ?
ਹਾਂਜੀ, ਪੂਰੀ ਤਸੱਲੀ ਭਾਈ, ਦੋ ਡੰਗ ਚੋ ਕੇ ਚਵਾਈ ਕਰਕੇ ਇੱਥੋਂ ਲੈ ਕੇ ਜਾਣਾ।
ਆਰਾ ਪੂਰੀ ਤਸੱਲੀ ਨਾਲ। ਨੰਬਰ ਬੋਲੋ ਜੀ।
8436121796।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।